Good evening everyone. ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਇੱਕ ਬਹੁਤ ਹੀ ਮੰਦਭਾਗੀ ਖਬਰ, 2 ਦਿਨ ਪਹਿਲਾਂ ਜੋ ਪਲੇਨ ਕ੍ਰੈਸ਼ ਹੋਇਆ, ਅਹਿਮਦਾਬਾਦ ਤੋਂ ਲੰਡਨ ਜਾਣੇ ਵਾਲੀ ਫਲਾਈਟ A1 171, ਜਿਹਦੇ ਵਿੱਚ 250 ਤੋਂ ਵੱਧ ਪੈਸੰਜਰਸ ਨੇ ਆਪਣੀ ਜਾਨ ਗਵਾਈ ਔਰ ਨਾਲ ਦੀ ਨਾਲ ਜੋ ਆਲੇ ਦੁਆਲੇ ਦੇ ਉੱਥੇ ਯੂਨੀਵਰਸਿਟੀ ਜਿੱਥੇ ਜਾ ਕੇ ਕ੍ਰੈਸ਼ ਹੋਇਆ, ਉੱਥੇ ਵੀ ਕਾਫੀ ਕੈਜੁਅਲਟੀਜ਼ ਹੋਈਆਂ, ਜਿਹਦੇ ਵਿੱਚ ਕਿ ਪੂਰਵ ਮੁੱਖ ਮੰਤਰੀ ਗੁਜਰਾਤ ਵਿਜੇ ਰੂਪਾਨੀ ਜੀ, ਉਹਨਾਂ ਦੀ ਵੀ ਪੰਜ ਭੌਤਿਕ ਸਰੀਰ ਆਪਣਾ ਤਿਆਗ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋਏ। ਬਹੁਤ ਹੀ ਅੱਛੀ ਸ਼ਖਸੀਅਤ ਦੇ ਮਾਲਕ ਸਨ ਉਹ। ਉਹਦੇ ਵਿੱਚ ਡਾਕਟਰਸ, ਡਾਕਟਰਸ ਦੀ ਫੈਮਲੀਜ਼ ਵੀ ਸੀਗੀਆਂ, ਬੱਚੇ ਵੀ ਸੀ, ਇੰਜੀਨੀਅਰ ਸੀਗੇ ਉਹਦੇ ਵਿੱਚ, ਔਰ ਨਾਲ ਦੀ ਨਾਲ ਹੀ ਉਹਨਾਂ ਦੇ ਕਰੂ ਮੈਂਬਰਸ ਪਲੱਸ ਦੋ ਪਾਇਲਟ ਐਜ਼ ਵੈਲ, ਉਹ ਸਾਰੇ ਦੇ ਸਾਰੇ। ਔਰ ਜੇ ਆਪਾਂ ਗੱਲ ਕਰੀਏ ਤੇ ਨਾ ਹੀ ਉਹਨਾਂ ਨੂੰ ਲੈਂਡ ਨਸੀਬ ਹੋਈ ਜਾਣ ਲੱਗਿਆਂ ਨੂੰ ਤੇ ਨਾ ਹੀ ਆਕਾਸ਼। ਲੈਂਡ ਤੇ ਨਹੀਂ ਸੀ ਪਲੇਨ, ਲੈਂਡਡ ਨਹੀਂ ਸੀਗਾ, ਪਲੇਨ ਕ੍ਰੈਸ਼ ਹੋਇਆ ਤੇ ਬਿਲਡਿੰਗ ਦੇ ਉੱਪਰ ਹੋਇਆ ਸਸਪੈਂਡਡ, ਔਰ ਉੱਪਰ ਆਕਾਸ਼ ਦੇ ਨਹੀਂ ਹੋਇਆ ਤੇ ਸਸਪੈਂਡਡ ਪਾਰਟੀਕਲ। ਸਾਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਕਿ ਸਾਡੀ ਲਾਈਫ ਕਿੰਨਾ ਚਿਰ ਹੈ ਔਰ ਕਿੰਨਾ ਚਿਰ। ਜਿਹੜਾ ਬੰਦਾ ਆਇਆ ਉਹਨੇ ਜਾਣਾ ਹੀ ਹੈ। ਘੱਲੇ ਆਏ ਨਾਨਕਾ ਸੱਦੇ ਉੱਠ ਜਾਏ, ਜਾਣਾ ਸਾਰਿਆਂ ਨੇ ਹੀ ਹੈ। ਮੈਂ ਇੱਕ ਹੀ ਅਪੀਲ ਕਰਦਾ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਦਵੈਸ ਭਾਵਨਾਵਾਂ ਨੂੰ, ਆਪਣੇ ਜੋ ਆਪਾਂ ਕਹਿ ਲਈਏ ਕਿ ਇੱਕ ਦੂਜੇ ਦੇ, ਜੋ ਅੱਜ ਦੀ ਡੇਟ ਦੇ ਵਿੱਚ ਜੋ ਸਭ ਤੋਂ ਵੱਧ ਚੱਲਦਾ ਪਿਆ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਜਾਂ ਕੁਝ ਵੀ ਕਰਨਾ, ਉਹਨਾਂ ਸਾਰਿਆਂ ਨੂੰ ਛੱਡ ਕੇ ਇੱਕ ਦੂਜੇ ਦੀਆਂ, ਕੀ ਕਹਿੰਦੇ, ਕਿਸੇ ਦੀਆਂ ਫੀਲਿੰਗਾਂ ਨੂੰ ਹਰਟ ਨਾ ਕਰਕੇ ਸਾਰੇ ਦੇ ਸਾਰੇ ਖੁਸ਼ੀਆਂ ਦੇ ਨਾਲ ਅਗਰ ਅਸੀਂ ਸਾਰੇ ਰਹਿੰਦੇ ਹਾਂ ਤੇ ਸਾਡੀ ਲਾਈਫ ਬਹੁਤ ਅੱਛੀ ਹੋ ਸਕਦੀ, ਕਿਉਂਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸਾਡੀ ਲਾਈਫ ਕਿੰਨੀ ਆ ਔਰ ਕਦੋਂ ਹੋਣੀ ਆ। 1 ਵੱਜ ਕੇ 38 ਮਿੰਟ ਤੇ ਪਲੇਨ ਟੇਕ ਆਫ ਕਰਦਾ, 1 ਵੱਜ ਕੇ 40 ਮਿੰਟ ਤੇ ਵਿਦਇਨ 2 ਮਿੰਟ ਉਹ ਸਾਰੇ ਦੇ ਸਾਰੇ ਇੱਕ ਹੀ ਸਾਥ, ਸਾਰੇ ਦੇ ਸਾਰੇ ਇਸ ਪੰਜ ਭੌਤਿਕ ਸਰੀਰ ਨੂੰ ਛੱਡ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ। ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ, ਜਿਨ੍ਹਾਂ ਨੇ ਵੀ ਉੱਥੇ ਆਪਣੀ ਜਾਨ ਗਵਾਈ ਆ, ਪਰਮਾਤਮਾ ਕਰੇ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਨਾਲ